ਹੁਣ ਮੇਰੀ ਸਰਪੰਚ ਵੀਰਾਂ ਨੂੰ ਬੇਨਤੀ ਹੈ ਸਾਰਿਆਂ ਨੂੰ, ਜਿਹੜੇ ਗੁਲਾਬ ਸਿੱਧੂ ਦੇ ਦੁਆਲੇ ਹੋਏ ਸੀਗੇ, ਸਾਢੇ ਬਾਰਾਂ ਹਜ਼ਾਰ ਤੋਂ ਵੀ ਵੱਧ ਪਿੰਡ ਹੈ ਸਾਡੇ ਪੰਜਾਬ ਦਾ, ਸਾਢੇ ਬਾਰਾਂ ਹਜ਼ਾਰ ਸਰਪੰਚ ਹੋ ਗਿਆ ਤੇ ਪਲੱਸ ਉਹਨਾਂ ਦੀਆਂ ਪੰਚਾਇਤਾਂ ਹੋ ਗਈਆਂ, ਇੰਨੇ ਕੁ ਬੰਦੇ ਹੀ ਜਾ ਕੇ ਉੱਥੇ ਹਾਜ਼ਰੀ ਲਵਾਇਆ ਆਣ, ਇਹਦੇ ਨਾਲ ਹੀ ਬਹੁਤ ਵੱਡਾ ਫਰਕ ਪੈ ਜਾਣਾ ਹੈ। ਸਾਡੀ ਪੰਜਾਬ ਦੀ ਜਿਹੜੀ ਧਰੋਹਰ ਹੈ ਉਹ ਸਾਡੇ ਕੋਲ ਰਹਿ ਜਾਏਗੀ, ਨਹੀਂ ਤਾਂ ਪੰਜਾਬ ਨਾਲ ਤੁਸੀਂ ਧਰੋਹ ਕਮਾਓਗੇ। ਮੇਰੀ ਸਰਪੰਚ ਵੀਰਾਂ ਨੂੰ ਬੇਨਤੀ ਹੈ, ਚਲੋ ਅੱਗੇ ਲੱਗੋ। ਹੁਣ ਤੁਹਾਡੀ ਯੂਨੀਅਨ ਵੀ ਬਣੀ ਹੋਣੀ, ਮੇਰਾ ਖਿਆਲ ਹੈ ਵੀ ਜਦੋਂ ਤੁਸੀਂ ਵਿਰੋਧ ਕੀਤਾ ਸੀ ਗੁਲਾਬ ਸਿੱਧੂ ਦਾ, ਇਕੱਠੇ ਹੋ ਕੇ ਆਪਾਂ ਚਲੋ ਉੱਥੇ ਜਾ ਵੜੀਏ ਚੰਡੀਗੜ੍ਹ ਦੇ ਵਿੱਚ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ, ਤੁਹਾਡਾ ਬਹੁਤ ਸਾਥ ਦਿੱਤਾ ਹੈ ਦਿੱਲੀ ਦੀਆਂ ਬਰੂਹਾਂ ਤੇ ਬੈਠਿਆਂ ਵਿਦਿਆਰਥੀਆਂ ਨੇ, ਹੁਣ ਸਾਡਾ ਵੀ ਫਰਜ਼ ਬਣਦਾ ਅਸੀਂ ਉਹਨਾਂ ਵਿਦਿਆਰਥੀਆਂ ਦਾ ਸਾਥ ਦਈਏ। ਨਾਲੇ ਉਹ ਮਸਲਾ ਇਕੱਲੇ ਵਿਦਿਆਰਥੀਆਂ ਦਾ ਨਹੀਂ ਹੈਗਾ, ਉਨਾਹਠ ਸਾਲ ਤੋਂ ਚੱਲੀ ਜਾਂਦੀ ਸੈਨੇਟ ਤੋੜਤੀ, ਕੱਲ੍ਹ ਨੂੰ ਕੁਝ ਹੋਰ ਵੀ ਕਰਨਗੇ ਅਗਲੇ। ਪਹਿਲਾਂ ਹੀ ਚੰਡੀਗੜ੍ਹ ਦੇ ਉੱਤੇ ਆਪਦਾ ਹੱਕ ਜਮਾਈ ਜਾਂਦੇ ਐ, ਜਦਕਿ ਸਾਡਿਆਂ ਬੱਤੀਆਂ ਤੇਤੀਆਂ ਪਿੰਡਾਂ ਨੂੰ ਉਜਾੜ ਕੇ ਚੰਡੀਗੜ੍ਹ ਬਣਾਇਆ ਸੀਗਾ, ਉਹ ਸਾਡਾ ਹੈ, ਸਾਨੂੰ ਉਹਨੂੰ ਆਪਣਾ ਨਹੀਂ ਕਹਿਣ ਦਿੰਦੇ। ਹੁਣ ਯੂਨੀਵਰਸਿਟੀ ਤੋਂ ਸਾਡਾ ਹੱਕ ਖੋਹ ਲਿਆ, ਕੱਲ੍ਹ ਨੂੰ ਕੁਝ ਹੋਰ ਵੀ ਹੋਊਗਾ।